learning ਸੁਸਾਇਟੀ ਦੀ ਧਾਰਨਾ ਪੱਛਮੀ ਸੰਸਾਰ ਨੂੰ ਪਹਿਲੀ ਵਾਰ ਪੌਲ ਰੋਮਰ ਨੇ ਦਿੱਤੀ ਕਿ ਇਸ ਵੇਲੇ ਦੁਨੀਆ ਦਾ ਭਵਿੱਖ ਐਜੂਕੇਸ਼ਨ ਦੇ ਵਿੱਚ ਨਹੀਂ ਹੈ, learning ਦੇ ਵਿੱਚ। ਤੁਹਾਡੀ ਹਰ question ਦਾ ਇਹਦੇ ਕੋਲ ਹੱਲ ਹੈ। ਸਵਾਲ ਦਾ ਜਵਾਬ ਉਨੀ ਵੱਡੀ ਚੀਜ਼ ਨਹੀਂ ਹੈ ਜਿੰਨਾ ਵੱਡਾ ਨਵੇਂ ਸਵਾਲ ਦੀ ਸਿਰਜਣਾ ਕਰਨਾ। ਪੁਸਤਕ ਦਾ ਰੂਪ ਅਵਸ਼ ਬਦਲੇਗਾ ਔਰ ਬਦਲ ਰਿਹਾ। ਇੱਕ ਗੱਲ ਬਹੁਤ ਸਪਸ਼ਟ ਆ ਕਿ ਜਿਹੜੀ ਪੁਸਤਕ ਆ ਉਹ ਜਾ ਨਹੀਂ ਰਹੀ, ਉਹ ਔਗਮੈਂਟ ਹੋ ਰਹੀ ਆ, ਉਹ ਸਟਰੈਂਥਨ ਹੋ ਰਹੀ ਆ, ਉਹ ਮਜ਼ਬੂਤ ਹੋ ਰਹੀ। ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਿੱਖ ਸੰਗਤ ਦੇ ਵਿੱਚ ਤਬਦੀਲ ਕਰ ਦਿੱਤਾ। ਮੈਂ ਗੱਲ ਕਹਿ ਰਿਹਾ ਸੀ ਕਿ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਪਹੁੰਚ ਕੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਿੱਖ ਸੰਗਤ ਦੇ ਵਿੱਚ ਤਬਦੀਲ ਕਰ ਦਿੱਤਾ। ਸਿੱਖ ਸੰਗਤ ਦਾ ਕੀ ਮਤਲਬ ਹੈ? ਇਹਦਾ ਮਤਲਬ ਭਾਵੇਂ ਗੁਰੂ ਨਾਨਕ ਸਾਹਿਬ ਨੇ ਤਾਂ ਉਸੇ ਵੇਲੇ ਸਮਝਾ ਦਿੱਤਾ ਸੀ, ਪਰ ਦੁਨੀਆ ਨੂੰ ਇਹਦਾ ਮਤਲਬ ਉੱਨੀ ਸੌ ਉਣਾਨਵੇਂ ਦੇ ਵਿੱਚ ਸਮਝ ਪਿਆ। ਇੰਨੀ ਦੇਰ ਤੱਕ ਸਿੱਖ ਸੰਗਤ ਦਾ ਜਾਂ ਸਿੱਖ ਸਮਾਜ ਦਾ ਅਰਥ ਇਹ ਦੁਨੀਆ ਨਹੀਂ ਸਮਝ ਸਕੀ। ਬੜੀ ਸੌਖੀ ਤਰ੍ਹਾਂ ਇਹਦੇ ਅਰਥ ਨੇ। ਸਿੱਖ ਸਮਾਜ ਦਾ ਅਰਥ ਹੈ learning ਸੁਸਾਇਟੀ। learning ਸੁਸਾਇਟੀ ਦੀ ਧਾਰਨਾ ਪੱਛਮੀ ਸੰਸਾਰ ਨੂੰ ਪਹਿਲੀ ਵਾਰ ਪੌਲ ਰੋਮਰ ਨੇ ਦਿੱਤੀ। ਮੈਂ ਇਹਦੀ ਡਿਟੇਲ 'ਚ ਨਹੀਂ ਜਾਵਾਂਗਾ, ਪਰ ਇੱਕ ਗੱਲ ਉਹਨਾਂ ਨੇ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਦੁਨੀਆ ਨੂੰ ਦੱਸੀ, ਕਿਉਂਕਿ ਉਹ ਇਕਨੋਮਿਸਟ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਆਰਥਿਕ ਵਿਕਾਸ ਆ ਉਹ ਸਿਰਫ ਜ਼ਮੀਨ, ਪੂੰਜੀ ਤੇ ਲੇਬਰ ਉੱਪਰ ਹੀ ਨਿਰਭਰ ਨਹੀਂ ਕਰਦਾ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਟੈਕਨੋਲੋਜੀ ਤੇ ਗਿਆਨ ਦਾ।
ਇਸ ਤੋਂ ਬਾਅਦ ਇਸ ਵਿਸ਼ੇ ਦੇ ਉੱਤੇ ਬਹੁਤ ਕੰਮ ਹੋਇਆ ਤੇ ਇਸ ਕੰਮ ਲਈ ਉਹਨਾਂ ਨੂੰ ਚਾਰ ਪੰਜ ਸਾਲ ਪਹਿਲਾਂ ਇਸੇ ਹੀ ਕੰਮ ਲਈ ਨੋਬਲ ਪ੍ਰਾਈਜ਼ ਦੇ ਨਾਲ ਵੀ ਸਨਮਾਨਿਆ ਗਿਆ। ਇਹਦੇ ਵਿੱਚ ਜਿਹੜਾ ਦੂਸਰਾ ਵੱਡਾ ਕੰਮ ਸਾਹਮਣੇ ਆਇਆ, ਉਹ ਸੀ ਸਟਿਗਲਿਟਸ ਦਾ, ਉਹ ਵੀ ਨੋਬਲ ਲੌਰੀਏਟ ਨੇ। ਰੀਸੈਂਟਲੀ ਉਹਨਾਂ ਦੀ ਕਿਤਾਬ ਆਈ ਆ, ਰੀਸੈਂਟਲੀ ਤੋਂ ਮਤਲਬ ਪੰਜ ਸੱਤ ਸਾਲ ਪਹਿਲਾਂ, ਉਹ ਹੈ How to Construct a Learning Society। Learning society ਦੇ ਨਿਰਮਾਣ ਦੀ ਗੱਲ ਜਿਹੜੀ ਗੁਰੂ ਸਾਹਿਬ ਨੇ ਇੰਨੇ ਸਾਲ ਪਹਿਲਾਂ ਕਰ ਦਿੱਤੀ ਸੀ ਔਰ ਗੁਰੂ ਪੀਰੀਅਡ ਤੋਂ ਬਾਅਦ ਉਹ ਗੱਲ ਛੁਪੀ ਰਹੀ, ਉਹ ਆ ਕੇ ਇੱਕੀਵੀਂ ਸਦੀ ਦੇ ਵਿੱਚ ਪੱਛਮ ਨੂੰ ਤੇ ਦੁਨੀਆ ਨੂੰ ਸਮਝ ਲੱਗੀ। ਇਹ ਗੱਲ ਮੈਂ ਇਸ ਕਰਕੇ ਆਖ ਰਿਹਾ ਕਿ ਇਸ ਵੇਲੇ ਦੁਨੀਆ ਦਾ ਭਵਿੱਖ ਐਜੂਕੇਸ਼ਨ ਦੇ ਵਿੱਚ ਨਹੀਂ ਹੈ, learning ਦੇ ਵਿੱਚ। learning ਹੀ ਇੱਕ ਐਸੀ ਚੀਜ਼ ਆ ਜਿਹੜੀ ਕਿਸੇ ਵੀ ਸਮਾਜ ਨੂੰ ਉੱਨਤੀ ਵੱਲ ਲਿਜਾ ਸਕਦੀ ਆ। ਇਹਦੀ ਐਬਸੈਂਸ ਦੇ ਵਿੱਚ ਕਿਸੇ ਵੀ ਉੱਨਤੀ ਨੂੰ ਦੀ ਕਲਪਨਾ ਕਰਨਾ ਵੀ ਮੈਂ ਸਮਝਦਾ ਕਿ ਬਹੁਤ ਇੱਕ ਠੀਕ ਗੱਲ ਨਹੀਂ ਹੈ। ਜਿਹੜੀ learning ਹੈ, ਇਹਦਾ ਸੰਬੰਧ ਹੈ ਪੁਸਤਕ ਦੇ ਨਾਲ। ਪੁਸਤਕ ਸੱਭਿਆਚਾਰ ਆ ਜਿਹੜਾ, ਉਹ ਹੀ learning ਨੂੰ ਐਨਹਾਂਸ ਕਰ ਸਕਦਾ। ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ learning ਨੂੰ ਸਮਝਣ ਲਈ ਕਿ ਜਿਵੇਂ ਹੁਣੇ ਗੱਲ ਕੀਤੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕੀਤੀ ਆ, ਜਾਂ ਇਸ ਤੋਂ ਬਾਅਦ ਐਲ ਐਲ ਐਮਸ ਨੇ, ਲਾਰਜ ਲੈਂਗੁਏਜ ਮਾਡਲਸ ਨੇ, ਜਾਂ ਬੀ ਸੀ ਆਈ ਆ ਜਿਹਨੂੰ ਅਸੀਂ ਬ੍ਰੇਨ ਕੰਪਿਊਟਰ ਇੰਟਰਫੇਸ ਕਹਿੰਦੇ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਇੱਕ ਆਨਸਰਿੰਗ ਮਸ਼ੀਨ ਦੇ ਰੂਪ ਵਿੱਚ ਸਾਡੇ ਸਾਹਮਣੇ ਆ ਰਹੀਆਂ ਨੇ। ਤੁਸੀਂ ਕੋਈ ਤੁਹਾਡੀ ਹਰ question ਦਾ ਇਹਦੇ ਕੋਲ ਹੱਲ ਹੈ। ਜਿਸ ਏ ਆਈ ਨੂੰ ਤੋਂ ਅਸੀਂ ਡਰਦੇ ਹਾਂ, ਉਹ ਇੱਕ ਯੂਨੀਵਰਸਲ ਆਨਸਰਿੰਗ ਮਸ਼ੀਨ ਹੈ ਜਿਹੜੀ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਸਕਦੀ ਆ, ਪਰ ਸਵਾਲ ਕਰ ਨਹੀਂ ਸਕਦੀ। ਸਵਾਲ ਦਾ ਜਵਾਬ ਉਨੀ ਵੱਡੀ ਚੀਜ਼ ਨਹੀਂ ਹੈ ਜਿੰਨਾ ਵੱਡਾ ਨਵੇਂ ਸਵਾਲ ਦੀ ਸਿਰਜਣਾ ਕਰਨਾ, ਨਵੇਂ ਸਵਾਲ ਨੂੰ ਫਰੇਮ ਕਰਨਾ। ਜੋ ਦੁਨੀਆ ਦਾ ਵਿਕਾਸ ਆ, ਉਹ answer ਰਾਹੀਂ ਨਹੀਂ, ਨਵੇਂ ਕੁਐਸਚਨਸ ਦੀ ਕ੍ਰੀਏਸ਼ਨ ਰਾਹੀਂ ਹੀ ਹੋਣਾ ਹੁੰਦਾ। ਸੋ ਇਹ ਜਿਹੜੇ ਨਵੇਂ ਕੁਐਸਚਨਸ ਨੇ, ਇਹ ਅਗੇਨ ਬੁੱਕ ਦੇ ਨਾਲ ਜੁੜੇ ਹੋਏ ਨੇ, ਟੀਚਿੰਗ ਤੋਂ ਵੀ ਵੱਧ। ਟੀਚਿੰਗ ਵੀ ਇੱਕ ਕਿਸਮ ਦੀ ਆਨਸਰਿੰਗ ਮਸ਼ੀਨ ਹੀ ਹੁੰਦੀ ਆ, ਜਿੱਥੇ ਸਟੂਡੈਂਟਸ ਨੇ question ਕਰਨ ਦੀ ਜਾਂਚ ਸਿੱਖਣੀ ਆ ਅਧਿਆਪਕ ਤੋਂ, ਪੁਸਤਕ ਤੋਂ, ਕਾਲਜ ਤੋਂ, ਯੂਨੀਵਰਸਿਟੀ ਤੋਂ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ। ਹੁਣ ਇਸ ਵੇਲੇ ਰੰਧਾਵਾ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਪੁਸਤਕ ਦੇ ਭਵਿੱਖ ਬਾਰੇ ਜ਼ਰੂਰ ਗੱਲ ਕਰਿਓ। ਪੁਸਤਕ ਦੇ ਭਵਿੱਖ ਨੂੰ ਜਿਵੇਂ ਡਾਕਟਰ ਮਹਿਲ ਸਿੰਘ ਹੁਣਾਂ ਨੇ ਕਿਹਾ, ਕੋਈ ਖਤਰਾ ਨਹੀਂ, ਖਤਰਾ ਹੋ ਹੀ ਨਹੀਂ ਸਕਦਾ, ਪਰ ਪੁਸਤਕ ਦਾ ਰੂਪ ਅਵਸ਼ ਬਦਲੇਗਾ ਔਰ ਬਦਲ ਰਿਹਾ। ਜੇ ਮੈਂ ਆਪਣੇ ਵੱਲ ਦੇਖਾਂ ਤਾਂ ਮੇਰੇ ਮੋਬਾਈਲ ਦੇ ਵਿੱਚ ਉਹ ਸਾਰੀਆਂ ਪੁਸਤਕਾਂ ਨੇ ਜਿਨ੍ਹਾਂ ਪੁਸਤਕਾਂ ਨਾਲ ਮੈਂ ਜੁੜਿਆ ਹੋਇਆ, ਜਿਨ੍ਹਾਂ ਪੁਸਤਕਾਂ ਨੂੰ ਮੈਂ ਦੇਖਣਾ, ਪੜ੍ਹਨਾ ਔਰ ਆਪਣੇ ਜ਼ਿਹਨ ਦੇ ਵਿੱਚ ਰੱਖਣਾ। ਇੱਕ ਟਾਈਮ ਸੀ ਜਦੋਂ ਮੇਰੀ ਰੀਡਿੰਗ ਬਹੁਤ ਵੱਧ ਗਈ ਤੇ ਅੱਖਾਂ ਤੇ ਭਾਰ ਪਿਆ, ਤਾਂ ਡਾਕਟਰ ਨੇ ਮੈਨੂੰ ਸਲਾਹ ਦਿੱਤੀ ਕਿ ਸਕਰੀਨ ਟਾਈਮ ਘਟਾਓ ਤੇ ਕਿਤਾਬ ਵੱਲ ਵਾਪਸ ਮੁੜੋ। ਮੈਂ ਕਿਤਾਬ ਵੱਲ ਵਾਪਸ ਮੁੜਿਆ। ਫਿਰ ਕਿਤਾਬ ਤੇ ਵੀ ਕਈ ਵਾਰ ਪੜ੍ਹਨਾ ਮੁਸ਼ਕਲ ਹੋ ਗਿਆ। ਹੁਣ ਮੇਰੇ ਮੋਬਾਈਲ ਦੇ ਵਿੱਚ ਐਪ ਹੈਗੀ ਆ ਜਿਹਦੇ ਨਾਲ ਮੈਂ ਪੁਸਤਕ ਦਾ ਫੌਂਟ, ਫੌਂਟ ਸਾਈਜ਼, ਇਹ ਸਾਰਾ ਕੁਛ ਬਦਲ ਸਕਦਾ, ਉਹਦੀ ਬੈਕਗਰਾਊਂਡ ਲਾਈਟ ਬਦਲ ਸਕਦਾ, ਸਾਰਾ ਕੁਛ ਹੈ। ਅਤੇ ਜੇ ਮੈਂ ਕਾਰ ਦੇ ਵਿੱਚ ਜਾ ਰਿਹਾ ਤਾਂ ਮੈਂ ਉਸ ਆਰਟੀਕਲ ਨੂੰ, ਉਸ ਪੁਸਤਕ ਨੂੰ ਸੁਣ ਵੀ ਸਕਦਾ, ਔਰ ਉਹ ਮੈਂ ਤੇਜ਼ ਸੁਣਨਾ ਤੇਜ਼ ਸੁਣ ਸਕਦਾ, ਹੌਲੀ ਸੁਣਨਾ ਹੌਲੀ ਸੁਣ ਸਕਦਾ। ਸੋ ਇਸ ਤਰ੍ਹਾਂ ਨਾਲ ਕਿਤਾਬ ਆ ਜਿਹੜੀ ਉਹ ਬਿਲਕੁਲ ਨਵੇਂ ਰੂਪ ਦੇ ਵਿੱਚ ਸਾਹਮਣੇ ਆ ਰਹੀ ਆ। ਦੂਸਰੀ ਜਿਹੜੀ ਮੈਂ ਕਿਤਾਬ ਦਾ ਦੇਖਿਆ, ਸਵਰਨਜੀਤ ਸਵੀ ਹੁਣਾਂ ਨਾਲ ਇਹਦੇ ਤੇ ਹੋਈ, ਕਿ ਹੁਣ ਜਿਹੜੀ ਕਿਤਾਬ ਆ ਉਹ ਇਹ ਨਹੀਂ ਹੈ ਕਿ ਗੋਡਾਊਨ ਭਰ ਲਓ ਛਾਪ ਕੇ, ਹੁਣ ਤਾਂ ਆਰਡਰ ਪਲੇਸ ਕਰੋ, ਉਸੇ ਵੇਲੇ ਕਿਤਾਬ ਛਪੇਗੀ ਔਰ ਤੁਹਾਨੂੰ ਡਿਲੀਵਰ ਹੋ ਜਾਏਗੀ। ਇਹ ਕਿਤਾਬ ਦਾ ਨਵਾਂ ਰੂਪ ਆ ਜਿਹਨੂੰ ਅਸੀਂ ਕਹਿੰਦੇ ਹਾਂ ਆਰਡਰ ਤੇ ਕਿਤਾਬ ਤੁਹਾਨੂੰ ਇਮੀਡੀਏਟਲੀ ਪ੍ਰਾਪਤ ਹੋ ਸਕਦੀ ਹੈ। ਫਿਰ ਹੋਰ ਵੀ ਬਹੁਤ ਕੁਛ ਆ ਗਿਆ ਕਿ ਅਸੀਂ ਆਪਾਂ ਦੇਖਦੇ ਸੀ ਪੁਸਤਕ ਦੇ ਪਿੱਛੇ ਬਹੁਤ ਸਾਰੇ ਰੈਫਰੈਂਸਸ ਹੁੰਦੇ ਨੇ ਤੇ ਅਸੀਂ ਪਿੱਛੇ ਬਿਬਲੀਓਗ੍ਰਾਫੀ ਦੇਖਦੇ ਸੀ, ਉਹ ਜਾ ਕੇ ਜਰਨਲਸ ਢੂੰਡਦੇ ਸੀ, ਉਹ ਜਾ ਕੇ ਕਿਤਾਬਾਂ ਦੇਖਦੇ ਸੀ। ਹੁਣ ਉਹ ਸਾਰਾ ਹਾਈਪਰ ਟੈਕਸਟ ਦੇ ਵਿੱਚ ਹੀ ਮੌਜੂਦ ਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਹਾਈਪਰ ਟੈਕਸਟ ਆ ਜਿਹੜੀ, ਉਹ ਤੁਹਾਨੂੰ ਸਾਰੇ ਕਾਸੇ ਦੇ ਨਾਲ ਕਨੈਕਟ ਕਰ ਦੇਗੀ। ਫਿਰ ਹੋਰ ਵੀ ਬਹੁਤ ਮਤਲਬ ਇਸੇ ਤਰ੍ਹਾਂ ਨਾਲ ਜਿਹੜੀਆਂ ਇਮਰਸਿਵ ਟੈਕਨੋਲੋਜੀਜ਼ ਆਈਆਂ, ਜਿਨ੍ਹਾਂ ਨੇ ਜਿਹੜੀ ਤੁਹਾਡੀ ਟੈਕਸਟ ਆ ਉਹਨੂੰ ਬਹੁਤ ਔਗਮੈਂਟ ਕਰ ਦਿੱਤਾ, ਉਹਦੇ ਵਿੱਚ ਉਹ ਚੀਜ਼ਾਂ ਵੀ ਸ਼ਾਮਲ ਕਰ ਦਿੱਤੀਆਂ ਜਿਹੜੀਆਂ ਚੀਜ਼ਾਂ ਮਤਲਬ ਲੈਕਸੀਕਲ ਮੋਡ ਦੇ ਵਿੱਚ ਪੋਸੀਬਲ ਨਹੀਂ ਸੀ, ਵਿਜ਼ੂਅਲ ਜਾਂ ਮਿਊਜ਼ੀਕਲ ਜਾਂ ਦੂਸਰੇ ਮੋਡਸ ਦੇ ਰਾਹੀਂ ਹੀ ਉਹ ਤੁਹਾਨੂੰ ਪ੍ਰਾਪਤ ਹੋ ਸਕਦੀਆਂ ਸੀ। ਉਹ ਵੀ ਹੁਣ ਟੈਕਸਟ ਦਾ ਪਾਰਟ ਬਣ ਗਿਆ। ਇਸੇ ਤਰ੍ਹਾਂ ਨਾਲ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਤੁਹਾਨੂੰ ਕਿਹੜੀਆਂ ਪੁਸਤਕਾਂ ਪੜ੍ਹਨੀਆਂ ਨੇ, ਕਿਹੜੀਆਂ ਪੁਸਤਕਾਂ 'ਚ ਤੁਹਾਡਾ ਇੰਟਰਸਟ ਆ, ਇਹ ਵੀ ਤੁਹਾਨੂੰ ਉਹ ਦੱਸ ਦੇਗੀ। ਫਿਰ ਇੱਕ ਹੋਰ ਬਹੁਤ ਵੱਡੀ ਚੀਜ਼ ਆ ਗਈ ਕਿ ਪੁਸਤਕ ਆ ਜਿਹੜੀ, ਉਹ ਹੁਣ ਸਿਰਫ ਪੈਸਿਵ ਨਹੀਂ ਹੈ, ਉਹਦੇ ਨਾਲ ਤੁਸੀਂ ਡਾਇਲਾਗ ਵੀ ਕਰ ਸਕਦੇ ਹੋ, ਉਹਦੇ ਨਾਲ ਤੁਸੀਂ ਸੰਵਾਦ ਰਚਾ ਸਕਦੇ ਹੋ। ਫਿਰ ਪੁਸਤਕ ਤੁਹਾਡੀਆਂ, ਇਹ ਨਹੀਂ ਹੈ ਕਿ ਪੁਸਤਕਾਂ ਅਵੇਲੇਬਲ ਨੇ, ਪੁਸਤਕ ਨੂੰ ਤੁਸੀਂ ਸਿਰਫ ਆਰਡਰ ਹੀ ਨਹੀਂ ਕਰਨਾ ਕਿ ਫਲਾਨੀ ਪੁਸਤਕ ਮੈਨੂੰ ਮਿਲਣੀ ਚਾਹੀਦੀ ਆ, ਪੁਸਤਕ ਤੁਹਾਡੀਆਂ ਲੋੜਾਂ ਮੁਤਾਬਕ ਡਿਜ਼ਾਈਨ ਵੀ ਹੋ ਸਕਦੀ ਆ। ਉਹਦੀ ਸਾਰੀ ਕੰਟੈਂਟ, ਤੁਹਾਡੀਆਂ ਕਿਸ ਚੀਜ਼ 'ਚ ਇੰਟਰਸਟ ਆ, ਉਹ ਪੁਸਤਕ ਉਸ ਤਰ੍ਹਾਂ ਨਾਲ ਰੀਆਰਗੇਨਾਈਜ਼ ਹੋ ਕੇ ਪ੍ਰਿੰਟ ਹੋ ਕੇ ਤੁਹਾਡੇ ਕੋਲ ਪਹੁੰਚ ਸਕਦੀ ਆ। ਸੋ ਇੰਨੀਆਂ ਜ਼ਿਆਦਾ ਮਤਲਬ ਹੋਰ ਬਹੁਤ ਸਾਰੀਆਂ ਗੱਲਾਂ ਨੇ ਕਿ ਜਿਹੜੀ ਬੀ ਸੀ ਆਈ ਆ, ਬ੍ਰੇਨ ਕੰਪਿਊਟਰ ਇੰਟਰਫੇਸ, ਉਹ ਪੁਸਤਕ ਨੂੰ ਕਿਵੇਂ ਚੇਂਜ ਕਰ ਰਹੀ ਆ। ਸੋ ਇਹ ਅਨੰਤ ਚੀਜ਼ਾਂ ਨੇ ਜਿਹੜੀਆਂ ਪੁਸਤਕ ਨੂੰ ਆਲਟਰ ਕਰ ਰਹੀਆਂ ਨੇ। ਪਰ ਇੱਕ ਗੱਲ ਬਹੁਤ ਸਪਸ਼ਟ ਆ ਕਿ ਜਿਹੜੀ ਪੁਸਤਕ ਆ ਉਹ ਜਾ ਨਹੀਂ ਰਹੀ, ਉਹ ਔਗਮੈਂਟ ਹੋ ਰਹੀ ਆ, ਉਹ ਸਟਰੈਂਥਨ ਹੋ ਰਹੀ ਆ, ਉਹ ਮਜ਼ਬੂਤ ਹੋ ਰਹੀ ਆ। ਸੋ ਇਹ ਇਹ ਜਿਹੜਾ ਪੁਸਤਕ ਮੇਲਾ ਜਿਹੜਾ ਲੱਗ ਰਿਹਾ, ਇਹ ਇਸੇ ਤਰ੍ਹਾਂ ਨਾਲ ਲੱਗਣਗੇ ਪੁਸਤਕ ਮੇਲੇ। ਹਾਂ, ਇਹ ਜ਼ਰੂਰ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਪੁਸਤਕ ਮੇਲੇ ਨੇ, ਜਿਵੇਂ ਹੁਣ ਪਹਿਲਾਂ ਜਿਹੇ ਜਿਹੇ ਟੈਂਟ ਦੇ ਵਿੱਚ ਲੱਗਦੇ ਸੀ, ਉਹਦੇ ਨਾਲੋਂ ਕਿੰਨੇ ਖੂਬਸੂਰਤ ਟੈਂਟ ਲੱਗੇ ਹੋਏ ਨੇ, ਕਿੰਨੇ ਅੱਛੇ ਲੱਗ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੁਸਤਕ ਮੇਲਾ ਇਸੇ ਤਰ੍ਹਾਂ ਨਾਲ ਉਹ ਵੀ ਔਗਮੈਂਟ ਹੋਏਗਾ, ਉਹਦੇ ਵਿੱਚ ਵੀ ਨਵੀਆਂ ਜਿਹੜੀਆਂ ਸਰਵਿਸਿਜ਼ ਨੇ ਪੁਸਤਕ ਮੇਲੇ ਦੀਆਂ, ਉਹ ਸਾਨੂੰ ਉਪਲਬਧ ਹੁੰਦੀਆਂ ਰਹਿਣਗੀਆਂ। ਸੋ ਇਸ ਤਰ੍ਹਾਂ ਨਾਲ ਜਿਹੜੀ ਇਹ ਕਲਚਰ ਆ, ਇਹਦੇ ਬਾਰੇ ਜਿਹੜੀ ਪੁਸਤਕ ਕਲਚਰ ਆ ਜਾਂ learning ਦੀ ਕਲਚਰ ਆ, ਇਹ ਹੀ ਇੱਕ ਐਸੀ ਚੀਜ਼ ਆ, ਜਦੋਂ ਅਸੀਂ ਕਦੇ ਵੀ ਬੈਠਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਹਮੇਸ਼ਾ ਹਰ ਬੰਦਾ ਇੱਕੋ ਹੀ ਸਵਾਲ ਪੁੱਛਦਾ ਕਿ ਪੰਜਾਬ ਦਾ ਕੀ ਬਣੇਗਾ।
ਫਿਰ ਲੋਕ ਕਹਿੰਦੇ ਨੇ, ਮੈਂ ਵੀ ਬਹੁਤ ਵਾਰ ਕਹਿੰਦਾ ਕਿ ਪੰਜਾਬ ਦਾ ਉਹੀ ਬਣੇਗਾ ਜੋ ਪੰਜਾਬ ਦੇ ਕਿਸਾਨ ਦਾ ਬਣੇਗਾ, ਜੋ ਪੰਜਾਬ ਦੀ ਯੂਥ ਦਾ ਬਣੇਗਾ, ਜੋ ਪੰਜਾਬ ਦੀ ਇਕੋਨੋਮੀ ਦਾ ਬਣੇਗਾ। ਪਰ ਪੰਜਾਬ ਦਾ ਉਹੀ ਬਣੇਗਾ ਜੋ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਦੇ ਕਾਲਜਸ, ਪੰਜਾਬ ਦੇ ਮਾਈਂਡ ਦੀ ਕੰਸਟਰਕਸ਼ਨ ਕਰਨਗੇ। ਇਕੋਨੋਮੀ ਸਟੇਟ ਦਾ ਬਿਜ਼ਨਸਮੈਨ ਉਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ, ਸਟੇਟ ਦੀ ਪੋਲਿਟਿਕਸ ਦੇ ਵਿੱਚ ਸਰਕਾਰਾਂ ਪਾਰਟੀਸਪੇਟ ਕਰ ਸਕਦੀਆਂ ਨੇ, ਪਰ ਇਹ ਚੀਜ਼ਾਂ ਉਨੀਆਂ ਮਹੱਤਵਪੂਰਨ ਨਹੀਂ ਰਹਿ ਗਈਆਂ ਜਿੰਨੀ ਇਸ ਵੇਲੇ ਮਹੱਤਵਪੂਰਨ ਆ ਪੰਜਾਬ ਦੇ ਮਾਈਂਡ ਦੀ ਰੀਕਨਸਟਰਕਸ਼ਨ।